ਹੈ ਆ ਰਾਣੇ ਨੇ ਵੀ ਕੋਠੀ ਪਾ ਲਈ ਆ। ਉਹ ਮਾਲਕਾ, ਉਹ ਸਾਡੀ ਕਦੋਂ ਸੁਣੇਗਾ? ਸਾਡਾ ਚੁਬਾਰਾ ਕਦੋਂ ਪਵਾਏਗਾ? ਮੈਨੂੰ ਲੱਗਦਾ ਜਦੋਂ ਸਾਡੀ ਕਿਸਮਤ ਲਿਖਣ ਦੇ ਹਨਾ, ਤੇਰੀ ਪੈਨਸਲ ਟੁੱਟ ਗਈ। ਉਹ ਸੁਣ ਲਾ ਭਰਾਵਾ, ਸਾਡੀ ਵੀ ਸੁਣ ਲਾ।
ਇਹ ਕਿੱਧਰ ਸੋਚੀ ਪਿਆ? ਕਰਦੇ ਇਹਦਾ ਹੱਲ। ਹੋ ਜਾਂਗਿਆ, ਕੀ ਵੇਖਣ ਡਿਆ?
ਓਏ ਵੇਖਣਾ ਕੀ ਆ, ਆ ਵੇਖ ਓਏ, ਰਾਣੇ ਨੇ ਕਿੱਡੀ ਤਗੜੀ ਕੋਠੀ ਪਾਲੀ ਓਏ। ਉਹ ਛਿੰਦਾ ਨੀ ਆਪਣਾ, ਵੇਖਿਆ ਕਿੱਡਾ ਤਗੜਾ ਚੁਬਾਰਾ ਪਾਇਆ ਉਹਨੇ।
ਓਏ ਸਾਰਾ ਕੋਈ ਪਵਾਇਆ ਨਹੀਂ, ਉਹ ਪਾਇਆ ਵਾ।
ਪਾਲਾ ਨੀ ਪਾਲਾ, ਉਹ ਕਿੱਡੀ ਤਗੜੀ ਹਵੇਲੀ ਵਾਲੀ ਉਹਨੇ ਓਏ।
ਉਹ ਵਲੀ ਨਹੀਂ, ਉਹ ਬੁਲਾਈ ਗਈ ਊ।
ਉਹ ਆਪਣਾ ਹੈਗਾ ਨੀ ਸਾਹਿਬ, ਵੇਖ ਕਿੱਡੀ ਤਗੜੀ ਚਿੱਟੇ ਰੰਗ ਦੀ ਗੱਡੀ ਲਈ ਉਹਨੇ।
ਉਹ ਗੱਡੀ ਲਈ ਨਹੀਂ ਊ, ਦਵਾਈ ਆ।
ਚੰਗਾ ਬੰਦਾ ਯਾਰ ਤੂੰ।
ਆ
ਉਹ ਮੈਂ ਤੈਨੂੰ ਆਪਣੇ ਦੁੱਖ ਸੁਣਾਉਂਦਿਆਂ, ਤੂੰ ਗਾੜੀਆਂ ਹੋਰ ਬੁਝਾਰਤਾਂ ਪਾਈ ਆ।
ਉਹ ਮੈਂ ਤੇਰੇ ਹੀ ਦੁੱਖ ਸੁਣ ਡਿਆ ਭਰਾਵਾ, ਪਰ ਹੁਣ ਤੇਰੇ ਦੁੱਖਾਂ ਨੂੰ ਆਪਾਂ ਸੁੱਖਾਂ 'ਚ ਬਦਲ ਦੇਣਾ ਵਾ।
ਉਹ ਕਿੱਦਾਂ ਓਏ?
ਓਏ ਆਪਣੇ ਕੋਲ ਹੈਗੇ ਇੱਕ ਸੰਤ, ਕਰਨੀ ਵਾਲੇ ਸੰਤ, ਤਾਂ ਜਿੰਨੀਆਂ ਕੋਠੀਆਂ ਹਵੇਲੀਆਂ ਭੁੱਲੀਆਂ ਨਾ ਸਾਰੀਆਂ ਉਹਨਾਂ ਬਣਾਈਆਂ ਵਾ।
ਅੱਛਾ, ਉਹ ਸੰਤ ਆ ਕੇ ਠੇਕੇਦਾਰ ਆ।
ਓਏ ਸੰਤਾਂ ਨੂੰ ਏਦਾਂ ਨਹੀਂ ਕਹਿਣਾ, ਉਹ ਬੜੇ ਪਹੁੰਚੇ ਹੋਏ ਹਸਤੀ ਦੇ ਹੀ।
ਅੱਛਾ ਠੀਕ ਆ ਓਏ।
ਮੈਂ ਵੀ ਤੈਨੂੰ ਉੱਥੇ ਲੈ ਕੇ ਜਾਣਾ ਵਾ ਤੇ ਸਾਰਾ ਕੁਝ ਤੇਰਾ ਹੋਊਗਾ।
ਅੱਛਾ ਚੱਲ ਆ ਚਲੀਏ ਓਏ, ਆ ਜਾ ਆ ਜਾ ਆ ਜਾ।
ਆ ਚੱਲੀਏ ਓਏ।
ਬੋਲ ਵੀਰੋ, ਲਿਆਈ ਆਪਣੇ ਨੌਂ ਦੇ ਪੈਰਾਂ ਦੀ ਮਿੱਟੀ।
ਹਾਂਜੀ ਬਾਬਾ ਜੀ, ਲਿਆਈ ਆ ਬੜੀ ਮੁਸ਼ਕਿਲ ਨਾਲ।
ਕੋਈ ਗੱਲ ਨਹੀਂ ਵੀਰੋ, ਮਾਰਦੇ ਆ ਮੰਤਰ, ਨੌ ਤੇਰੀ ਹੋ ਜੂਗੀ ਤੇਰੇ ਵੱਸ 'ਚ। ਮਾਰ ਫੂਕਾ। ਲੈ ਵੀਰੋ, ਆਉਂਦੀ ਮੱਸਿਆ ਨੂੰ ਨੌ ਤੇਰੀ ਤੇਰੇ ਅੱਗੇ ਪਿੱਛੇ ਅੱਗੇ ਪਿੱਛੇ ਹੋਗੀ, ਪਰ ਯਾਦ ਰੱਖੀ ਪਾਣੀ 'ਚ ਘੋਲ ਕੇ ਉਹਨੂੰ ਪਿਆਉਣਾ, ਕਿਤੇ ਆਪ ਨਾ ਪੀ ਜੀ। ਹੈਂ, ਦੱਸ ਵੀ ਘੁੱਲਿਆ, ਤੇਰਾ ਕੰਮ ਖੁੱਲਿਆ ਕਿ ਨਹੀਂ?
ਹਾਂਜੀ ਬਾਬਾ ਜੀ, ਬਹੁਤ ਵਧੀਆ।
ਜੈ ਸੰਤਾਂ ਦੀ।
ਬਲਦੀ ਵਿੱਚੋਂ ਰੱਖ ਲੈਂਦੇ ਨੇ, ਮੋੜ ਦਿੰਦੇ ਨੇ ਯਮਰਾਜ ਦਾ ਝੋਟਾ।
ਬੋਲ ਭਗਤਾ, ਕਰੀ ਕ ਝੋਟਾ।
ਹੈਂ,
ਉਹ ਬਾਬਾ ਜੀ, ਮੈਂ ਬਰੰਟੇ ਨਹੀਂ ਖੇਡਣ ਆਇਆ ਜੀ, ਆਪਣਾ ਦੁੱਖ ਦੱਸਣ ਆਇਆ ਜੀ।
ਕੋਈ ਗੱਲ ਨੀ ਭਗਤਾ, ਰੱਖ ਖੋਪੜੀ ਤੇ ਹੱਥ।
ਲਓ ਬਾਬਾ ਜੀ।
ਇੱਧਰ ਨੀ, ਇੱਧਰ।
ਅੱਛਾ ਜੀ, ਲਓ ਜੀ।
ਹਾਂ, ਹੂੰ, ਕੋਠੀਆਂ ਚੌਦਾਂ ਏ, ਕਾਰਾਂ ਚੌਦਾਂ ਏ, ਤੇ ਘਰ ਵਾਲੀ ਨੂੰ ਵਾਸੇ ਚੌਦਾਂ ਏ।
ਹਾਂਜੀ ਬਾਬਾ ਜੀ, ਹਾਂਜੀ। ਹਾਂਜੀ ਬਾਬਾ ਜੀ। ਹਾਂਜੀ ਬਾਬਾ ਜੀ।
ਕੋਈ ਗੱਲ ਨਹੀਂ ਭਗਤਾ, ਤੇਰੇ ਸਾਰੇ ਕੰਮ ਸੌਰ ਜਾਣਗੇ।
ਠੀਕ ਹੈ ਬਾਬਾ ਜੀ।
ਹਾਂ,
ਤੇ ਮੁੰਡੇ ਦਾ ਵਿਆਹ ਆ, ਉਹਦੇ ਲਈ ਇੱਕ ਵਰੀ ਚਾਹੀਦੀ ਹੈ ਮੈਨੂੰ।
ਇਹਦੇ ਲਈ ਪੁਜਾਰੀ ਲੱਗੇਗੀ।
ਕਿੰਨੀ ਕੁ ਬਾਬਾ ਜੀ?
ਹਾਂ, ਮਿਲ ਜੂ, ਉਹ ਵੀ ਮਿਲ ਜੂ, ਉਹ ਵੀ ਮਿਲ ਜੂ। ਇੱਕ ਕੁੱਕੜ, ਇੱਕ ਸ਼ਰਾਬ ਦੀ ਬੋਤਲ ਤੇ ਚਾਰ ਸੂਟ।
ਠੀਕ ਹੈ ਬਾਬਾ ਜੀ।
ਨਹੀਂ, ਚਾਰ ਨਹੀਂ, ਛੇ ਸੂਟ।
ਠੀਕ ਹੈ ਬਾਬਾ ਜੀ।
ਹਾਂ, ਇੱਕੀ ਸੌ ਰੁਪਈਆ ਹੁਣ ਤੇ ਬਾਕੀ ਪੁਜਾਰੀ ਜਦੋਂ ਲੱਗੇਗੀ ਉਸ ਤੋਂ ਬਾਅਦ ਦੇ ਜੀ। ਜਾ, ਤੇਰੇ ਕੰਮ ਸਰ ਜਾਣਗੇ।
ਜੈ ਸੰਤਾਂ ਦੀ।
ਬਾਬਾ ਜੀ ਹੋਰ ਦੱਸੋ, ਤੁਹਾਡੀ ਕੀ ਸੇਵਾ ਕਰੀਏ? ਬਾਬਾ ਜੀ ਫੇਰ ਕਿਰਪਾ ਕਰਿਓ, ਸਾਡੇ ਘਰ ਫੇਰ ਆਪਣੇ ਪਵਿੱਤਰ ਪੈਰ ਪਾਇਓ ਜੀ।
ਉਹ ਭਗਤਾ, ਪੈਰ ਨਹੀਂ ਕਹਿਣਾ, ਚਰਨ ਕਹਿਣਾ, ਚਰਨ।
ਹਾਂ,
ਉਹ ਬਾਬਾ ਜੀ ਕਹਿਣਾ ਤੇ ਮੈਂ ਵੀ ਇਹੋ ਹੀ ਜੋ ਤੁਸੀਂ ਕਹਿਣ ਡਏ ਜੇ, ਪਰ ਕੀ ਕਰਾਂ, ਮੈਨੂੰ ਸੜ ਜਣਿਆਂ ਦਾ ਨਾਂ ਹੀ ਨਹੀਂ ਆਉਂਦਾ।
ਉਹ ਕੋਈ ਗੱਲ ਨਹੀਂ ਭਗਤਾ। ਹਾਂ ਵੀ ਚੱਲਿਓ, ਕਿ ਚੀਜ਼ ਦੀ ਕਮੀ ਪੇਸ਼ੀ ਰਹਿ ਗਈ ਤੇ ਨਹੀਂ?
ਉਹ ਨਹੀਂ ਬਾਬਾ ਜੀ, ਮੇਰੀ ਤਾਂ ਧੋਤੀ ਅੱਗੇ ਕੁਲਕੁਲ ਪੈਣ ਡਈ, ਕੁਲਕੁਲ ਪੈਣ ਡਈ ਆ।
ਉਹ ਕੋਈ ਗੱਲ ਨਹੀਂ ਭਗਤਾ, ਚੰਗਾ ਚੱਲਦੇ ਆ।
ਜੈ ਸੰਤਾਂ। ਲੈ ਵੀ ਅਮਰਜੀਤ ਸਿਆਂ, ਹੁਣ ਰੱਬ ਦੀ ਕਿਰਪਾ ਹੋਈ ਆਪਣੇ ਤੇ, ਸੰਤਾਂ ਦੇ ਪੈਰ ਆਪਣੇ ਘਰ ਪੈ ਗਏ ਤੇ ਬੱਲੇ ਬੱਲੇ ਹੋ ਜਾਣੀ ਹੁਣ।
ਬਾਪੂ, ਆਹ ਕੌਣ ਸੀ?
ਇਹ ਪੁੱਤਰਾ ਬੜੇ ਪਹੁੰਚੇ ਹੋਏ ਸੰਤ ਸਨ।
ਪਰ ਇਹ ਇੱਥੇ ਕੀ ਕਰਨਾ ਏ?
ਉਹ ਪੁੱਤਰਾ ਇਹਨਾਂ ਦੇ ਸੁਪਨੇ ਵਿੱਚ ਆਪਣੇ ਮਰੇ ਹੋਏ ਜਿਹੜੇ ਪੂਰਵਜ ਸੀ ਨਾ, ਉਹ ਆਏ।
ਓਏ ਬਾਪੂ, ਇਦਾਂ ਦਾ ਕੁਝ ਨਹੀਂ ਹੁੰਦਾ।
ਉਹ ਪੁੱਤਰਾ ਤੈਨੂੰ ਨਹੀਂ ਪਤਾ, ਉਹ ਆਪਣੇ ਪੂਰਵਜ ਉੱਥੇ ਭੁੱਖੇ ਪਿਆਸੇ ਬੈਠੇ ਸਨ ਤੇ ਇਹ ਉਹ ਜੋ ਭੋਜਨ ਆਪਾਂ ਇਹਨਾਂ ਨੂੰ ਖਵਾਵਾਂਗੇ ਉਹ ਸਾਡੇ ਪੂਰਵਜਾਂ ਨੂੰ ਮਿਲੂਗਾ।
ਓਏ ਬਾਪੂ, ਇਦਾਂ ਕਿੱਦਾਂ ਪਹੁੰਚ ਜੂਗਾ ਉੱਤੇ, ਕਿੱਦਾਂ ਹੈ? ਓਏ ਇਹ ਸਭ ਕੁਝ ਬਾਪੂ ਇਹ ਵਹਿਮਾਂ 'ਚ ਪਾਉਣ ਵਾਲੀਆਂ ਗੱਲਾਂ ਨੇ।
ਉਹ ਨਹੀਂ, ਐਵੇਂ ਬਹਿਸ ਕਰੀ ਜਾਂਦਾ ਮੂਰਖ ਜਿਹਾ।
ਹੋਰ ਕੀ ਆ ਬਾਪੂ ਹੈ? ਉਹ ਇਹਨਾਂ ਦਾ ਤੇ ਕੰਮ ਹੀ ਇਹੋ ਆ ਕਿ ਬੰਦੇ ਨੂੰ ਬਸ ਵਹਿਮ 'ਚ ਪਾਓ ਤੇ ਠੱਗੋ। ਉਹ ਤੂੰ ਬਾਪੂ ਸਮਝ ਨਹੀਂ ਸਕਦਾ ਇਹਨਾਂ ਦੀਆਂ ਗੱਲਾਂ।
ਜੈ ਜੈ ਕਰਾਂ।
ਆਓ ਬਾਬਾ ਜੀ ਆਓ, ਮਹਾਂਪੁਰਸ਼ੋ ਆਓ, ਧੰਨ ਭਾਗ ਸਾਡੇ ਮਹਾਰਾਜ, ਲੰਘ ਆਓ। ਕੀ ਗੱਲ ਕੀ ਬਾਬਾ ਜੀ, ਚਾਹ ਲਈਏ ਕਿ ਪਾਣੀ?
ਓਹੋ ਭਗਤਾ, ਸਾਧਾਂ ਨੂੰ ਕੀ ਸਵਾਦਾਂ ਨਾ।
ਨਹੀਂ ਬਾਬਾ ਜੀ, ਏ ਜਲਦੀ ਨਾਲ ਲਿਆਇਓ।
ਨਹੀਂ, ਨਿੰਬੂ ਪਾਣੀ।
ਓਏ ਚੁੱਪ ਕਰੋ, ਸਕੰਜਵੀ ਬਣਾ ਲਓ।
ਮਹਾਰਾਜ ਜੋ ਹੁਕਮ ਹੈ ਜੀ ਮਹਾਰਾਜ, ਲੈ ਆਉਣੇ ਤਾਬੇਦਾਰ।
ਲਓ ਬਾਬਾ ਜੀ, ਪਾਣੀ ਪੀਓ ਮਹਾਰਾਜ।
ਓਏ ਭਗਤਾ, ਜਿਹੜਾ ਤੁਸੀਂ ਸਾਨੂੰ ਪ੍ਰਸ਼ਾਦਾ ਛਕਾਇਆ ਹੈ ਨਾ, ਉਹ ਤੇ ਤੁਹਾਡੇ ਵੱਡ ਵਡੇਰਿਆਂ ਤੱਕ ਪਹੁੰਚ ਗਿਆ ਜੇ।
ਹਾਂਜੀ ਬਾਬਾ ਜੀ। ਠੀਕ ਹੈ ਬਾਬਾ ਜੀ।
ਬੜੇ ਖੁਸ਼ ਨੇ ਤੁਹਾਡੇ ਤੋਂ।
ਵਾਹਿਗੁਰੂ ਵਾਹਿਗੁਰੂ।
ਹਾਂਜੀ, ਪਰ ਉਹ ਕਹਿੰਦੇ ਆ ਕਿ ਜਦੋਂ ਅਸੀਂ ਕਿਤੇ ਆਉਣਾ ਜਾਣਾ ਹੋਵੇ ਨਾ, ਆਉਣ ਜਾਣ ਦੀ ਬੜੀ ਦਿੱਕਤ ਆ।
ਅੱਛਾ ਬਾਬਾ ਜੀ।
ਤੁਸੀਂ ਐ ਕਰੋ ਕਿ ਔਖੇ ਸੌਖੇ ਹੋ ਕੇ ਨਾ ਮੋਟਰਸਾਈਕਲ ਦਾ ਪ੍ਰਬੰਧ ਕਰੋ, ਪਹੁੰਚਾਈਏ ਉੱਤੇ ਆਪਾਂ ਦੇ।
ਹਾਂਜੀ। ਠੀਕ ਹੈ ਬਾਬਾ ਜੀ।
ਹਾਂਜੀ।
ਠੀਕ ਹੈ ਮਹਾਰਾਜ।
ਮਾਤਾ ਸੁਣਾ, ਨਿਗਾਹ ਦਾ ਫਰਕ ਹੀ ਵੇਖ ਲਓ ਹੈ। ਚਲੋ ਕਿਰਪਾ ਹੀ ਚਾਹੀਦੀ।
ਜੈ ਜੈ ਕਰਾਂ ਬਾਬੇ ਦੀਆਂ, ਜੈ ਜੈ ਕਰਾਂ, ਜੈ ਜੈ ਕਰਾਂ।
ਜੈ ਸੰਤਾਂ ਦੀ।
ਬਾਬਾ ਜੀ, ਬਾਬਾ ਜੀ, ਬਾਬਾ ਜੀ, ਮੈਂ ਨਾ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ ਤੇ ਮੈਂ ਸੁਣਿਆ ਕਿ ਸਾਡੇ ਵੱਡ ਵਡੇਰਿਆਂ ਨੂੰ ਮੋਟਰਸਾਈਕਲ ਦੀ ਜ਼ਰੂਰਤ ਆ।
ਬਿਲਕੁਲ ਭਗਤਾ, ਬਿਲਕੁਲ ਸਹੀ ਸੁਣਿਆ ਤੂੰ।
ਪਰ ਬਾਬਾ ਜੀ, ਮੈਨੂੰ ਲੱਗਦਾ ਕਿ ਮੋਟਰਸਾਈਕਲ ਨਾ ਛੋਟੀ ਗੱਡੀ ਆ ਤੇ ਆਪਾਂ ਆਪਣੇ ਵੱਡ ਵਡੇਰਿਆਂ ਤੱਕ ਨਾ ਵੱਡੀ ਗੱਡੀ ਪਹੁੰਚਾਈਏ।
ਹੈਂ, ਬਿਲਕੁਲ ਸਹੀ ਕਿਹਾ ਕਾਕਾ ਜੀ, ਬਹੁਤ ਸਿਆਣੇ ਨੇ।
ਇਹ ਮੇਰੇ ਮੇਰੇ ਕਹਿਣ ਦਾ ਮਤਲਬ ਕਿ ਕਾਰ।
ਬਿਲਕੁਲ ਸਹੀ ਕਿਹਾ ਤੁਸੀਂ।
ਤੇ ਬਾਬਾ ਜੀ, ਮੈਂ ਇਸ ਕਰਕੇ ਸੋਚਿਆ ਆ ਕਿਉਂਕਿ ਕਾਰ ਆਪਾਂ ਦੇ ਦਈਏ ਆਪਣੇ ਵੱਡ ਵਡੇਰਿਆਂ ਨੂੰ, ਉਹਦੇ ਨਾਲ ਕੀ ਹੋਊਗਾ, ਇੱਕ ਤੇ ਸਾਡੇ ਵੱਡ ਵਡੇਰੇ ਚਲਾਉਣਗੇ, ਨਾਲ ਇੱਕ ਦੋ ਜਣੇ ਜੇ ਕਿਤੇ ਹੋਰ ਵੀ ਬਹਿ ਕੇ ਜਾਣਾ ਹੋਵੇ ਤੇ ਸੌਖੇ ਤਰੀਕੇ ਨਾਲ ਬਹਿ ਸਕਦੇ ਆ।
ਬਿਲਕੁਲ ਸਹੀ ਕਿਹਾ, ਬਿਲਕੁਲ ਕਾਕਾ ਜੀ ਨੇ ਸਹੀ ਕਿਹਾ।
ਤੇ ਬਾਬਾ ਜੀ, ਬਸ ਤੁਸੀਂ ਐਂ ਕਰੋ, ਰੰਗ ਪਸੰਦ ਕਰੋ ਕਿ ਰੰਗ ਕਿਹੜਾ ਲੈਣਾ, ਤੇ ਮੈਂ ਆਪਣੇ ਬਾਪੂ ਨਾਲ ਸਲਾਹ ਕਰ ਲੈਣਾ ਤੇ ਕੱਲ ਤੁਹਾਨੂੰ ਦੇ ਦਿਆਂਗਾ।
ਉਹ ਭਗਤਾ, ਤੂੰ ਬਾਬੇ ਦੇ ਰੰਗ ਦੀ ਗੱਡੀ ਲੈ।
ਆਹ ਕਾਲੀ ਕਹਿੰਦਾ ਜੇ।
ਕੋਈ ਗੱਲ ਨਹੀਂ ਬਾਬਾ ਜੀ, ਤੁਹਾਨੂੰ ਕਾਲੀ ਗੱਡੀ ਮਿਲ ਜੂਗੀ ਕੱਲ।
ਹਾਂਜੀ ਠੀਕ ਹੈ, ਠੀਕ ਹੈ, ਕਾਲੀ ਗੱਡੀ ਹੈ, ਪ੍ਰਬੰਧ ਕਰ ਛੱਡੋ ਕੱਲ, ਕੱਲ ਆਉਣੇ ਫਿਰ।
ਬਾਬਾ ਜੀ, ਬਾਬਾ ਜੀ, ਬਸ ਤੁਸੀਂ ਆਉਣਾ ਪੈਦਲ ਆ ਤੇ ਜਾਣਾ ਤੁਸੀਂ ਗੱਡੀ ਤੇ ਆ।
ਓਏ ਹੋਏ, ਠੀਕ ਆ ਭਗਤਾ, ਚੰਗਾ ਫਿਰ ਚੱਲਦੇ ਆ। ਚੰਗਾ ਭਗਤਾ।
ਜੈ ਬਾਬਿਆਂ ਦੀ, ਜੈ ਬਾਬਿਆਂ ਦੀ।
ਜੈ ਬਾਬਾ ਜੀ, ਜੈ ਬਾਬਾ ਜੀ।
ਮਹਾਰਾਜ ਕਿਰਪਾ ਕਰ।
ਚਾਚਾ, ਕੀ ਗੱਲ ਹੋਈ ਆ, ਕਿੱਧਰ ਚੁੱਕੀ ਫਿਰਦਾ
ਉਹ ਪੁੱਤਰਾ ਹੋਣਾ ਕੀ ਆ, ਆ ਇੱਕ ਬਾਬੇ ਨੇ ਮੈਨੂੰ ਬੜਾ ਪਰੇਸ਼ਾਨ ਕੀਤਾ ਜੀ।
ਹੈ? ਕੀ ਗੱਲ ਹੋ ਗਈ?
ਉਹ ਗੱਲ ਕੀ ਹੋਣੀ ਆ, ਆ ਮੇਰਾ ਇੰਨਾ ਖਰਚਾ ਕਰਾਤਾ ਇਹਨੇ। ਮੈਨੂੰ ਕਹਿੰਦਾ ਜਗਰਾਤਾ ਕਰਾ, ਤੇਰੇ ਸਾਰੇ ਕੰਮ ਸਿੱਧੇ ਹੋਣਗੇ, ਭੰਡਾਰਾ ਕਰਾ, ਸਾਰਾ ਕੁਝ ਕਰਕੇ ਵੇਖ ਲਿਆ ਪੁੱਤਰਾ, ਪਰ ਮੇਰਾ ਕੋਈ ਕੰਮ ਨਹੀਂ ਸਿੱਧਾ ਹੋਇਆ ਤੇ ਨਾ ਮੇਰਾ ਚਬਾਰਾ ਪਿਆ ਈ।
ਓਏ ਹੋਏ ਹੋਏ, ਓਏ ਚਾਚਾ, ਤੂੰ ਵੀ ਮੂਰਖ ਹੀ ਰਹਿਣਾ ਆ। ਜਿਹੜੇ ਖਰਚੇ ਤੂੰ ਆ ਜਗਰਾਤਿਆਂ ਭੰਡਾਰਿਆਂ ਤੇ ਕੀਤੇ ਈ, ਇਹੋ ਕਿਤੇ ਖਰਚਾ ਆਪਣੇ ਚਬਾਰੇ ਤੇ ਕਰਦਾ, ਤੇਰਾ ਚਬਾਰਾ ਪੈ ਜਾਣਾ ਹੈ।
ਸਹੀ ਗੱਲ ਈ ਪੁੱਤਰਾ, ਪਰ ਇੱਕ ਵਾਰੀ ਮੈਨੂੰ ਟੱਕਰ ਗਿਆ ਨਾ, ਵੇਖ ਇਹਦੀਆਂ ਕਿੱਦਾਂ ਰੜਕਾਂ ਕੱਢਦਾ ਮੇਰੇ।
ਉਹ ਪਰ ਉਹ ਬਾਬਾ ਕਿਹੜਾ ਆ?
ਉਹ ਕਿਹੜਾ ਈ ਉਹ ਬਰੰਟੇ ਸ਼ਾਹ।
ਬਰੰਟੇ ਸ਼ਾਹ, ਉਹਨੂੰ ਲੱਭਣ ਆ?
ਆਹ ਆਹੋ ਪੁੱਤਰਾ।
ਲੈ ਉਹ ਚਾਚਾ, ਤੇਰਾ ਤੇ ਮਸਲਾ ਹੱਲ ਹੀ ਹੋ ਗਿਆ।
ਉਹ ਕਿੱਦਾਂ?
ਓਏ ਉਹ ਬਰੰਟੇ ਸ਼ਾਹ ਨੂੰ ਨਾ ਅੱਜ ਮੈਂ ਆਪਣੇ ਘਰ ਦਾ ਟਾਈਮ ਦਿੱਤਾ ਸੀ।
ਅੱਛਾ
ਓਏ ਉਹ ਕਿਤੇ ਨਾ ਮੇਰੇ ਬਾਪੂ ਨੂੰ ਕਹਿੰਦਾ ਸੀਗੇ ਮੋਟਰਸਾਈਕਲ ਚਾਹੀਦਾ। ਉਹ ਮੈਂ ਉਹਨੂੰ ਕਿਹਾ, ਮੈਂ ਕਿਹਾ ਤੈਨੂੰ ਫਿਰ ਕਾਰ ਦਵਾਂਗੇ, ਆ ਜੀ ਫਿਰ, ਆ ਜਾ ਫਿਰ ਉਹਨੂੰ ਦਈਏ ਕਾਰ।
ਚੱਲ ਆਇਆ ਹਰ ਪੁੱਤਰਾ।
ਆਰ
ਚੰਗੀ ਤਰ੍ਹਾਂ ਘੁੱਟ, ਇੱਕੋ ਲੱਤ ਘੁੱਟੀ ਜਾਨਾ।
ਓਏ ਘੁੱਟਣ ਦੇ ਡਿਆ ਉੱਤੇ ਚਾਚਾ।
ਆ ਕਾਕਾ ਜੀ ਆਏ ਨਹੀਂ ਹਲੇ ਤੱਕ, ਟਾਈਮ ਤੇ ਬੜਾ ਹੋ ਗਿਆ ਸੁੱਖ ਨਾਲ।
ਬਾਬਾ ਜੀ ਇਹ ਵੇਲੇ ਆ ਤੇ ਜਾਂਦਾ ਹੁੰਦਾ, ਪਤਾ ਨਹੀਂ ਕੀ ਗੱਲ ਅੱਜ ਸ਼ਾਇਦ ਏਜੰਸੀ 'ਚ ਤੁਹਾਡੇ ਵਾਸਤੇ ਫਿਰ ਗ- ਗੱਡੀ ਪਸੰਦ ਕਰਨ ਲੱਗ ਪਿਆ ਹੋਣਾ ਬਾਬਾ ਜੀ।
ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਫਿਰ ਵਧੀਆ ਗੱਡੀ ਲਿਆਉਣੀ ਨਾ ਤੁਹਾਡੇ ਲਈ ਉਹਨੇ।
ਹਾਂਜੀ
ਲਓ ਬਾਬਾ ਜੀ ਆ ਹੀ ਗਿਆ ਜੀ, ਬਾਬਾ ਜੀ ਆ ਗਿਆ ਜੀ ਮੁੰਡਾ।
ਕਾਕਾ ਜੀ ਖਾਲੀ ਹੱਥ ਆਏ ਜੇ?
ਬਾਬਾ ਜੀ, ਗੱਡੀ ਤੇ ਤੁਹਾਡੀ ਲਿਆਂਦੀ, ਬਾਹਰ ਖੜੀ ਹੈ। ਇਹ ਮੈਂ ਕਿਹਾ ਕਿ ਥੋੜਾ ਜਿਹਾ ਆਪਾਂ ਲੇਖ ਲਿਖਾ ਦਾ ਥੋੜਾ ਜਿਹਾ ਕੰਮ ਕਰ ਲਈਏ, ਅੰਦਰ ਚੱਲਦੇ ਆ।
ਚਲੋ ਚਲੋ ਚਲੋ।
ਆਜੋ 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 ਬਾਬਾ ਜੀ।
ਕਰਾਓ ਫਿਰ ਜਿਹੜਾ ਹੈ ਕਰਾਉਣਾ ਕੋਈ ਲਿਖ ਪੜਤ।
ਬਾਬਾ ਜੀ, ਲਿਖਤ ਪੜਤ ਵਾਲਾ ਕੰਮ ਤੇ ਕਰਾ ਲੈਂਦੇ ਆ। ਅੱਛਾ, ਉਹ ਲਿਆ ਬਾਹਰੋਂ ਆਪਣੀ ਪੂਰੀ ਫੋਰਚੂਨਰ ਦੀ ਚਾਬੀ, ਚਾਬੀ ਤੇ ਬਾਹਰ ਪਈ ਆ।
ਲੈ ਪੁੱਤਰਾ, ਹੁਣੇ ਲੈ ਆਉਣੇ ਆ।
ਲਿਆ ਜਾ ਚਾਚਾ।
ਲਿਆਓ ਜੀ ਲਿਆਓ, ਬੜੀ ਦੇਰ ਆਏ ਨੇ ਕਾਕਾ ਜੀ।
ਉਹ ਮੈਂ ਕਿਹਾ ਫਿਰ ਗੱਡੀ ਤੇ ਵੱਡੀ ਦਈਏ ਬਾਬਾ ਜੀ ਨੂੰ, ਛੋਟੀ ਦਾ ਕੀ ਮਤਲਬ ਬਣਦਾ।
ਇਹ ਪੁੱਤਰਾ ਲੈਣ ਦੀ ਚਾਬੀ।
ਲੈਂਦੀ ਆ। ਚਾਚਾ, ਦਰਵਾਜ਼ਾ ਬੰਦ।
ਦਰਵਾਜ਼ਾ ਕਿਉਂ ਬੰਦ ਕਰਨਾ?
ਉਹ ਬਾਬਾ ਜੀ, ਦਰਵਾਜ਼ਾ ਇਸ ਕਰਕੇ ਬੰਦ ਕਰਨਾ ਹੈ ਕਿਉਂਕਿ ਗੱਡੀ ਬੜੀ ਵੱਡੀ ਆ ਤੇ ਅਸੀਂ ਨਹੀਂ ਚਾਹੁੰਦੇ ਕਿ ਬਾਹਰ ਕਿਸੇ ਨੂੰ ਪਤਾ ਲੱਗ ਜੇ ਕਿ ਇਹਨਾਂ ਨੇ ਗੱਡੀ ਵੱਡੀ ਦਿੱਤੀ ਹੈ ਬਾਬਾ ਜੀ ਨੂੰ, ਕਿਉਂਕਿ ਬਾਬਾ ਜੀ ਤੁਹਾਨੂੰ ਤੇ ਪਤਾ ਆ, ਲੋਕ ਨਜ਼ਰ ਲਾ ਦਿੰਦੇ ਆ।
ਅੱਛਾ।
ਤੇ ਆ ਦੋ ਚਾਚਾ ਹੋ ਜਾ ਸ਼ੁਰੂ। ਵੇਖਿਆ ਬਾਪੂ, ਉਹ ਜਾਂਦੇ ਹੀ ਹੁਣ ਹੈ ਵੱਡੇ ਠੱਗ। ਉਹ ਜੇ ਏਡੇ ਸ਼ਕਤੀਸ਼ਾਲੀ ਹੁੰਦੇ ਤੇ ਅੱਜ ਸਾਡੇ ਤੋਂ ਬਚ ਨਾ ਜਾਂਦੇ।
ਨਹੀਂ ਗੱਲ ਤੇ ਪੁੱਤਰਾ ਤੇਰੀ ਠੀਕ ਹੈ।
ਓਏ ਬਾਬਾ ਨਾਨਕ ਤੇ ਸਾਨੂੰ ਕਦੋਂ ਦਾ ਵਹਿਮਾਂ ਚੋਂ ਕੱਢ ਗਿਆ, ਪਰ ਅਸੀਂ ਅੱਜ ਵੀ ਤੁਰੇ ਫਿਰਦੇ ਇਹਨਾਂ ਬਾਬਿਆਂ ਦੇ ਪਿੱਛੇ, ਪਖੰਡੀ ਬਾਬਿਆਂ ਦੇ।
ਕੀ ਕਰਾਂ ਪੁੱਤਰਾ, ਮੇਰੀ ਮੱਤ ਤੇ ਪਰਦਾ ਪੈ ਗਿਆ ਸੀ।
ਹੁਣ ਤੇ ਲੱਗੀ ਨਾ ਸਮਝ
ਹਾਂ ਲੱਗ ਗਈ ਪੁੱਤਰਾ।
ਚਾਚਾ ਤੈਨੂੰ
ਲੱਗੀ ਪੁੱਤਰਾ ਮੈਨੂੰ ਵੀ।
ਗਾਂਹ ਤੋਂ ਨਾ ਹੁਣ ਇਹਨਾਂ ਦੀਆਂ ਗੱਲਾਂ 'ਚ ਆਇਓ। ਆਜੋ।
ਲੱਲਾ ਬਾਬਾ ਆਪਣੇ ਰੰਗ ਨਾਲ ਦੀ ਗੱਡੀ ਅਗਲੇ ਚੰਗੇ ਨੀਲ ਪਾਏ ਲਾਲ ਰੰਗ ਦੇ
ਏ ਰੰਗ ਤੇ ਉਹਨਾਂ ਸਾਰੇ ਬਦਲਤੇ ਹੀ, ਕਾਲੇ ਤੋਂ ਨੀਲਾ ਲਾਲ।
ਬਦਲਤੇ ਹੀ। ਆਏ,
ਹਾਂ ਚਾਹੀਦੀ ਕੋਈ ਹੋਰ ਸੇਵਾ?
ਬਾਬਾ ਨਹੀਂ, ਅੱਗੇ ਤੇ ਧੋਤੀ ਉਦਾਂ ਖੋਲਤੀ, ਹੁਣ ਤੇ ਸਾਰੀ ਖੋਲਤੀ ਉਹਨਾਂ ਨੇ।
ਭਰਾਵਾ ਕੋਈ ਕੰਮ ਧੰਦਾ ਕਰਿਆ ਕਰੀਏ, ਛੱਡੀਏ ਕੰਮ।
ਬਾਬਾ ਜੀ, ਲਾਲਚ ਬੜੀ ਬੁਰਾ ਹੁੰਦੀ ਜੇ।
ਸਹੀ ਗੱਲ ਈ।
ਬੋਲ ਬੱਚਾ, ਆਪਣੇ ਨੋਹ ਦੀ ਮਿੱਟੀ ਦੀ।
ਮਿੱਟੀ ਦੀ ਮੈਂ
ਚਲੋ ਰੈਡੀ।
ਤੇ ਫੂਲਵੰਤੀ, ਭਾਂਡੇ ਮਾਂਜਤੇ ਆ ਸਾਰਾ ਹੈ, ਲੀੜੇ ਵੀ ਧੋਤੇ ਆ, ਹੁਣ ਜਾਵਾਂ ਮੈਂ?
ਤੇ ਕੋਈ ਸਾਨ ਕੀਤਾ ਹੀ ਕੰਮ ਕਰਨਾ ਨਹੀਂ ਸੀ? ਤੇਰੇ ਘਰ ਦਾ ਹੀ ਕੰਮ ਹੈ।
ਤੇ ਤੇਰੇ ਵੀ ਘਰ ਦਾ, ਤੂੰ ਨਹੀਂ ਕਰ ਸਕਦੀ?
ਅੱਛਾ, ਜ਼ਬਾਨ ਲੜਾਉਣਾ ਮੇਰੇ ਨਾਲ, ਬੜੇ ਦਿਨਾਂ ਦੀ ਤੇਰੇ ਮੂੰਹ ਵੱਲ ਵੇਖਣ ਨਹੀਂ, ਅੱਖੀ ਪਾੜ ਦੂੰ ਤੇਰੀ ਮੈਂ। ਮੈਂ ਸਵੇਰ ਦਾ ਕੁਝ ਖਾਧਾ ਨਹੀਂ ਆ, ਸਿਰਫ ਬਾਰਾਂ ਕੇਲੇ ਖਾਧੇ ਆ ਹੈਂ? ਤੇ ਇੱਕ ਕੱਪ ਦੁੱਧ ਦਾ ਪੀਤਾ ਮੈਂ। ਹੈਂ? ਮੇਰੀ ਸੁਣ ਲੈ ਗੱਲ ਇੱਧਰ ਕੰਨ ਖੋਲ ਕੇ, ਮੇਰੇ ਨਾਲ ਗਾਂ ਭਰਜਾਈ ਦੇ ਭਰਾ ਦੇ ਭਤੀਜੇ ਦਾ ਤੇ ਮੁੰਡੇ ਦਾ ਵਿਆਹ ਆ, ਉਹਦੇ ਲਈ ਇੱਕ ਵਰੀ ਚਾਹੀਦੀ ਆ ਮੈਨੂੰ।
ਤੇ ਕੀ ਦੂਰ ਆ ਭਗਵਾਨ ਨੇ ਦੱਸ।
ਦੂਰ ਦੂਰ ਮੈਂ ਨਹੀਂ ਕੁਝ ਦੇਖਣਾ, ਮੈਂ ਵਰਤਦੀ ਆ ਤੇ ਵਰਤਦੀ ਆ।
ਠੀਕ ਆ।
ਨਾਲੇ ਗੱਲ ਸੁਣ, ਮੇਰੇ ਭਰਾ ਨੇ ਆਉਣਾ ਹੈ, ਉਹਦੇ ਲਈ ਇੱਕ ਇੱਕ ਸ਼ਰਾਬ ਦੀ ਬੋਤਲ, ਇੱਕ ਮੁਰਗਾ ਚਾਹੀਦਾ ਹੈ।
ਆਂਦੇ ਹੈ
ਹਾਂ, ਤੇ ਨਾਲੇ ਮਿੱਠੇ ਦੇ ਵਿੱਚ ਬਰਫੀ ਖਾਂਦਾ ਹੈ ਮੇਰਾ ਵੀਰ, ਬਰਫੀ ਜ਼ਰੂਰ ਹੋਣੀ ਚਾਹੀਦੀ ਹੈ।
ਕਿਹੜੀ ਬਰਫੀ?
ਕਿਹੜੀ ਬਰਫੀ ਭੁੱਲ ਗਿਆ?
ਨਹੀਂ, ਮੈਂ ਕਿਹਾ ਕਿਹੜੀ ਬਰਫੀ, ਖੋਏ ਵਾਲੀ ਕਿ ਗਲਕੰਦ ਵਾਲੀ?
ਗਲਕੰਦ ਵਾਲੀ ਖਾਊਗਾ ਮੇਰਾ ਵੀਰ। ਹਾਂ, ਚੱਲ ਛੇਤੀ ਕਰ, ਇਹਦਾ ਬੰਦੋਬਸਤ ਕਰ, ਦਫਾ ਹੋ, ਚੱਲ।
ਹਾਂ ਬਾਬਾ ਨੇ
ਗੱਲਾਂ ਮਾਰਦਾ, ਮੈਨੂੰ ਗੁੱਸਾ ਚੜਾ ਕੇ ਰੱਖਤਾ। ਮਸਾਂ ਮੂਡ ਮੈਂ ਸਹੀ ਕੀਤਾ ਸੀ ਆਪਣਾ। ਦਫਾ ਜਾ ਮੇਰੀਆਂ ਨਜ਼ਰਾਂ ਤੋਂ, ਦੂਰ ਹੋ ਜਾ।
ਫੋਨ।
ਫੜ, ਸਾਰਾ ਮੇਕਅਪ ਖਰਾਬ ਕਰਕੇ ਰੱਖਦਾ ਗੁੱਸੇ ਦਾ।